ਇੱਕ ਹੋਰ ਨਵਾਂ ਖਾਸ ਵਲੌਗ ਮੈਂ ਲਿਆਉਣ ਲੱਗਾ। ਮੈਂ ਪਹੁੰਚਿਆ ਇੰਗਲਿਸ਼ ਗਾਰਡਨ, ਇਹਨੂੰ ਇੰਗਲਿਸ਼ ਗਾਰਡਨ ਸੱਦਦੇ, ਬਲੈਤੀ ਗਾਰਡਨ। ਤਾਂ ਇੱਕ ਗੱਲ ਮੈਂ ਨੋਟਿਸ ਕੀਤੀ, ਬਾਹਰੋਂ ਹੀ ਮੈਨੂੰ ਪਤਾ ਲੱਗ ਗਿਆ ਸੀਗਾ ਇੱਥੇ ਪਾਣੀ ਹੈਗਾ ਆ, ਕਿਉਂਕਿ ਪਾਣੀ ਦੀ ਆਵਾਜ਼ ਆਉਂਦੀ ਸੀਗੀ। ਤਾਂ ਐਂਟਰੀ ਦੇ ਵਿੱਚ ਸ਼ੁਰੂ ਜਦੋਂ ਹੁੰਦੀ ਆ, ਉਦੋਂ ਹੀ ਪਾਣੀ ਤੁਹਾਨੂੰ ਦਿਸ ਪਊਗਾ। ਆਹ ਦੇਖੋ, ਆਏ ਹਾਏ ਹਾਏ, ਪਾਣੀ ਦੀ ਆਵਾਜ਼ ਇੰਨੀ ਵਧੀਆ ਲੱਗਦੀ। ਅੱਜ ਧੁੱਪ ਵਾਲਾ ਦਿਨ ਆ ਕਿ ਬੰਦਾ ਇੱਥੇ ਲੰਮਾ ਪੈ ਕੇ ਸੌਂ ਹੀ ਜਾਵੇ। ਪਾਣੀ ਦੇਖੋ ਸਾਫ਼ ਕਿੰਨਾ ਆ। ਆਏ ਹਾਏ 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 ਹਾਏ, ਖੂਬਸੂਰਤੀ ਇੱਥੇ ਜਰਮਨੀ ਚ, ਮਿਊਨਿਕ ਚ। ਤਾਂ ਆ ਵੀ ਦੇਖਦੇ ਆ ਕਿ ਪਾਣੀ ਜਾਂਦਾ ਕਿੱਥੇ ਆ। ਲੋਕੀ ਇੱਥੇ ਅੱਜ ਆਉਂਦੇ ਆ ਤਿਆਰ, ਤਾਂ ਇੰਜੋਏ ਕਰਦੇ ਆ ਆਪਣਾ ਦਿਨ। ਛੋਟਾ ਜਿਹਾ ਬ੍ਰਿਜ ਆ ਇੱਥੇ, ਬ੍ਰਿਜ ਦੇ ਉੱਤੇ ਵੈਸੇ ਜਾਂਦੇ ਤਾਂ ਗਾਹਾਂ ਦੇਖਦੇ ਕੀ ਹੈਗਾ ਆ, ਕਿੰਨਾ ਵਧੀਆ ਲੱਗਦਾ। ਤੇ ਗਾਹਾਂ ਅੱਗੇ ਥੋੜੀ ਜਗ੍ਹਾ ਖੁੱਲੀ ਆ, ਸੋ ਪਾਣੀ ਵੀ ਇੱਥੇ ਖੁੱਲਾ ਦਿਸਦਾ ਆ। ਹਾਏ ਹਾਏ, ਰੰਗ ਦੇਖੋ ਕਿੰਨੇ ਵਧੀਆ ਆ, ਹਰਾ ਰੰਗ, ਪਾਣੀ ਸਾਫ਼, ਬੱਤਕਾਂ ਵੀ ਹੈਗੀਆਂ ਇੱਥੇ। ਇੱਥੇ ਲੋਕੀ ਨਹਾਉਂਦੇ ਵੀ ਆ। ਵਾਹ ਜੀ ਵਾਹ, ਕਿਆ ਬਾਤਾਂ! ਪਾਣੀ ਇੱਥੇ ਚੰਗਾ ਵਗਦਾ ਤਾਂ ਲੋਕੀ ਇੱਥੇ ਨਹਾਉਂਦੇ। ਆਏ ਹਾਏ, ਬਹਿ ਗਏ ਹੁਣ। ਵਾਹ ਜੀ ਵਾਹ, ਕਿਆ ਬਾਤਾਂ! ਪਾਣੀ ਕਾਫੀ ਸਪੀਡ ਦੇ ਨਾਲ ਜਾ ਰਿਹਾ, ਸੋ ਬੇਸਿਕਲੀ ਖਿੱਚ ਹੀ ਹੋ ਰਹੇ ਥੱਲੇ। ਇਹ ਬ੍ਰੇਕ ਲੈ ਰਹੇ ਆ ਇਹ ਦੋਨੇ। ਇੱਥੇ ਪਾਣੀ ਬਹੁਤ ਵਧੀਆ ਲੱਗਦਾ, ਇੱਥੇ ਚੰਗਾ ਵਗਦਾ। ਇੱਥੇ ਜੀ ਕਰਦਾ ਮੈਂ ਬਹਿ ਹੀ ਜਾਵਾਂ, ਤਾਂ ਇੱਥੇ ਤਾਂ ਪੂਰੀ ਰਿਲੈਕਸੇਸ਼ਨ ਹੋ ਸਕਦੀ ਹੈ। ਵਾਹ ਜੀ ਵਾਹ, ਪਾਣੀ ਵਗੀ ਜਾਂਦਾ। ਮੇਰੀ ਖੂਬਸੂਰਤੀ ਦੇਖੋ ਕਿੰਨੀ ਵਧੀਆ ਹੈ। ਮੈਨੂੰ ਯਾਦ ਆਉਂਦਾ ਵਰਜੀਨੀਆ ਵਾਟਰ ਜਦੋਂ ਗਏ ਸੀਗੇ ਲੇਕ ਇੱਥੇ, ਤਾਂ ਉੱਥੇ ਤਾਂ ਬਹੁਤ ਛੋਟੀ ਜਗ੍ਹਾ ਸੀ, ਆਹ ਤਾਂ ਕਾਫੀ ਵੱਡੀ ਆ। ਇੱਥੇ ਤਾਂ ਲੋਕੀ ਨਹਾਉਂਦੇ ਵੀ ਆ। ਵਾਹ ਜੀ ਵਾਹ, ਇਹ ਤਾਂ ਸੱਚੀ ਕੁਰਸੀ ਹੋਵੇ ਇੱਥੇ ਚੰਗਾ ਬਹਿ ਕੇ ਨੀਂਦ ਆ ਸਕਦੀ ਹੈ। ਇੱਕ ਹੋਰ ਇੱਥੇ ਨਹਾਉਂਦਾ ਜੇ ਛਾਲਾਂ ਮਾਰਦੇ ਵਿੱਚ ਆਹ ਹੁੰਦੀ ਪੂਰੀ ਇੰਜੋਇਮੈਂਟ। ਛੋਟਾ ਜਿਹਾ ਬ੍ਰਿਜ ਵੀ ਹੈਗਾ ਆ ਇਸ ਪਾਸੇ। ਆ ਦੇਖੋ, ਇੱਥੋਂ ਪਾਣੀ ਵਗਦਾ ਸੀਗਾ। ਆਏ ਹਾਏ ਹਾਏ, ਖੂਬਸੂਰਤੀ ਆ ਹੁੰਦੀ ਅਸਲੀ ਖੂਬਸੂਰਤੀ। ਪਾਸੇ ਵੀ ਦੇਖਦੇ ਆ, ਦੂਸਰੇ ਪਾਸੇ ਆ ਗਏ ਆ।
ਤਾਂ ਇਹ ਵੀ ਹੈ, ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਆ। ਹੋਰ ਮੁਲਕਾਂ ਚ ਆ ਕੇ ਕਲਚਰ ਦਾ ਪਤਾ ਲੱਗ ਜਾਂਦਾ, ਸੀਨਰੀ ਦਾ ਪਤਾ ਲੱਗ ਜਾਂਦਾ, ਟ੍ਰੈਡੀਸ਼ਨ ਦਾ ਪਤਾ ਲੱਗ ਜਾਂਦਾ। ਉੱਥੇ ਸਾਡੇ ਉੱਥੇ Punjab 'ਚ ਨਹਿਰਾਂ ਤੇ ਨਹਾਉਂਦੇ ਆ, ਇੱਥੇ ਛਾਲਾਂ ਮਾਰ ਕੇ ਇੱਥੇ ਨਹਾਉਂਦੇ। ਵਾਹ ਜੀ ਵਾਹ। ਸਾਰੀ ਗਾਰਡਨ ਟੱਪ ਲਈ ਆ ਤਾਂ ਇੱਕ ਬਿਲਡਿੰਗ ਦਿਸੀ ਇੱਥੇ, ਜਿੱਦਾਂ ਪੁਰਾਣਾ ਕੋਈ ਇੱਥੇ ਇਮਾਰਤ ਬਣੀ ਆ, ਪਰ ਬਣੀ 1836 ਦੀ ਬਣੀ ਆ ਇਹ, ਤਾਂ ਲੱਗਦੀ ਜਿੱਦਾਂ 2-3 ਹਜ਼ਾਰ ਸਾਲ ਪੁਰਾਣੀ ਹੋਣੀ ਆ, ਜਿੱਦਾਂ ਇਟਲੀ ਦੇ ਵਿੱਚ ਮਿਲਦੀਆਂ, ਰੋਮ ਦੇ ਵਿੱਚ ਮਿਲਦੀਆਂ ਇੱਦਾਂ ਦੀਆਂ ਬਿਲਡਿੰਗਸ। ਇੱਥੇ ਪੌੜੀਆਂ ਤੁਰਨਾ ਪੈਣਾ, ਬਸ ਘੁੰਮੀ ਜਾਂਦੇ। ਇੱਥੇ 1837 ਲਿਖਿਆ। ਕਿਆ ਬਾਤਾਂ! ਵਿਊਜ਼ ਦੇਖੋ ਥੱਲੇ ਕਿੱਦਾਂ ਵਧੀਆ ਆ ਲੱਗਦੀਆਂ। ਇੱਥੋਂ ਵੈਸੇ ਗਾਰਡਨ ਚੱਜ ਨਾਲ ਦੀਂਹਦੀ, ਉੱਥੇ ਪਰਲੇ ਪਾਸੇ ਪਾਣੀ ਦਾ ਹੀ ਪਤਾ ਲੱਗਦਾ ਹੈ। ਇੱਥੇ ਪਾਣੀ ਆ। ਸਾਈਕਲ ਤੇ ਆਉਂਦੇ ਲੋਕੀ, ਵਾਲੀਬਾਲ ਗੇਮ ਖੇਲ ਹੁੰਦੀ ਆ। ਆਹ ਹੁੰਦੇ ਅਸਲੀ ਨਜ਼ਾਰੇ। ਇੱਕ ਆਹ ਹੁੰਦਾ ਖਿਆਲ ਰੱਖਣਾ। ਇੱਥੇ 1837 ਲਿਖਿਆ ਆ, ਤਾਂ ਇਹਦੀ ਮੇਨਟੇਨੈਂਸ ਦੇਖੋ। ਆਪਣੇ ਹੁੰਦਾ ਇੰਡੀਆ 'ਚ ਹੁੰਦਾ 100 ਸਾਲ ਪੁਰਾਣੀ ਚੀਜ਼ ਗਾਇਬ ਹੀ ਹੋ ਜਾਂਦੀ ਹੈ, 70-80 ਸਾਲ ਦੀ ਚੀਜ਼ ਹੋ ਜਾਂਦੀ। ਵਾਹ ਵੀ ਵਾਹ। ਥੱਲੇ ਤੁਰਦੇ ਆ, ਥੱਲੇ ਤਾਂ ਫਿਰ ਵੀ ਤੁਰਨਾ ਸੌਖਾ ਆ। ਤੇ ਦੇਖਿਓ ਬਜ਼ੁਰਗ ਵੀ ਆਉਂਦਾ ਇੱਕ, ਉਹਦਾ ਵੀ ਜੀ ਕਰਦਾ ਉੱਤੇ ਚੜ੍ਹੇ। ਤਾਂ ਅੱਜ ਦੇ ਦਿਨ ਤਾਂ ਵੈਸੇ ਠੀਕ ਆ, ਠੰਡ ਹੋਵੇ ਫਿਰ ਤਾਂ ਔਖਾ ਲੱਗੇ। ਸਾਈਕਲ ਤੇ ਆਉਂਦੇ ਲੋਕੀ। ਆਹ ਦੇਖੋ ਕਪਲ ਹੈਗਾ ਆ, ਸਾਈਕਲ ਪਾਰਕ ਕਰਤਾ, ਤਾਂ ਇਹ ਵੀ ਜਾਣਾ ਚਾਹੁੰਦੇ ਆ।
ਕੋਈ ਲੋਕ ਵਾਲੀਬਾਲ ਖੇਲਦੇ, ਆਏ ਹਾਏ ਹਾਏ, ਬਚਾਅ ਨਹੀਂ ਹੋਇਆ। ਫਿਰ ਸਰਫ ਹੋਊਗਾ। ਇੱਥੇ ਗੇਮ ਚੱਲ ਰਹੀ ਆ। ਇਹ ਥੋੜੇ ਕਾਰੀਗਰ ਬੰਦੇ ਲੱਗਦੇ ਆ, ਯੈਸ, ਇਹ ਪਤਾ ਲੱਗਦਾ ਖੇਲਣ ਵਾਲੇ ਬੰਦੇ ਆ। ਵਾਹ ਬਈ ਵਾਹ, ਕਿਆ ਬਾਤਾਂ। ਇੱਥੇ ਹੋਰ ਨੈਟ ਸੈੱਟ ਹੋ ਰਿਹਾ ਆ। ਲੋਕਾਂ ਨੇ ਮੈਂ ਦੇਖਿਆ ਆਪਣਾ ਖਾਣਾ ਪੀਣਾ ਲਿਆਂਦਾ ਅੱਜ, ਤਾਂ ਜਿੱਥੇ ਜਗ੍ਹਾ ਮਿਲਦੀ ਆ ਡੇਰਾ ਆਪਣਾ ਲਾ ਲਿਆ। ਤੇ ਬਜ਼ੁਰਗ ਆਪਣੇ ਵਾਲੀਬਾਲ ਆਪਣੀ ਪ੍ਰੈਕਟਿਸ ਕਰਦੇ ਆ, ਵਾਰਮ ਅਪ ਕਰਦੇ ਆ। ਤਾਂ ਦੇਖੋ, ਵਾਹ ਵੀ ਵਾਹ, ਕਿਆ ਬਾਤਾਂ। ਉੱਥੇ ਬੱਚੇ ਆ, ਉਹਨਾਂ ਨੇ ਆਪਣੇ ਗਲਾਸ ਕੱਢੇ ਹੋਆ। ਦੇਖੋ, ਉੱਤੋਂ ਥੱਲੇ ਪਾਣੀ ਆ ਗਏ। ਉੱਥੇ ਵੈਸੇ ਉਹ ਬਿਲਡਿੰਗ ਉੱਥੇ ਜਾ ਗਿਆ, ਉੱਥੋਂ ਤੁਰ ਕੇ ਥੱਲੇ ਆ ਕੇ ਆ ਪਾਣੀ ਹੈ ਇੱਥੇ, ਲੋਕੀ ਨਹਾਉਂਦੇ, ਇੱਥੇ ਲੰਮੇ ਪਏ ਬੈਠੇ ਰਿਲੈਕਸ ਕਰਦੇ। ਪਾਣੀ ਵੈਸੇ ਕਾਫੀ ਸਾਫ਼ ਹੈ ਇੱਥੇ। ਬੰਦਾ ਨਹਾ ਰਿਹਾ ਵੀ। ਵੈਸੇ ਕਰੰਟ ਨੂੰ ਲੈ ਹੀ ਗਿਆ ਥੱਲੇ, ਜ਼ੋਰ ਨਹੀਂ ਲੱਗਦਾ ਕੁਛ, ਪਾਣੀ ਤੁਹਾਨੂੰ ਲਈ ਜਾਂਦਾ। ਲੰਮੇ ਪਏ ਰਿਲੈਕਸ ਕਰਦੇ, ਫੋਨ ਵੀ ਉੱਤੇ ਰੱਖਿਆ। ਫੋਨ ਓਵਰਹੀਟ ਹੋਇਆ ਨਾ, ਹੈਗਾ ਵੀ ਕਾਲੇ ਰੰਗ ਦਾ। ਆਹ ਦੇਖੋ, ਖਾਣਾ ਪੀਣਾ ਖਾ ਹੋ ਰਿਹਾ ਤੇ ਪਾਣੀ ਸੱਚੀ ਰੰਗ ਸਾਫ਼ ਆ। ਇਹ ਵੈਸੇ ਹੈ ਨਾ, ਜੇ ਪਾਣੀ ਅਸਲ ਵਿੱਚ ਦਿਖਾ ਹੋ ਜਾਵੇ, ਇੱਥੇ ਪਤਾ ਲੱਗੇ ਕਿੱਦਾਂ ਦਾ ਰੰਗ ਹੈਗਾ ਆ, ਕਿੰਨਾ ਸਾਫ਼ ਆ। ਵਾਪਸ ਆ ਗਏ ਜਿੱਥੇ ਪਾਣੀ ਵਗਦਾ ਸੀਗਾ ਤਾਂ ਲੋਕੀ ਨਹਾਉਂਦੇ ਸੀ। ਤਾਂ ਜੇ ਕਦੇ ਵੀ ਮਿਊਨਿਕ ਸਿਟੀ ਹੋਏ, ਇੰਗਲਿਸ਼ ਗਾਰਡਨ ਆ ਜ਼ਰੂਰ ਦੇਖੋ ਆ ਕੇ, ਕਮਾਲ ਦੀ ਜਗ੍ਹਾ ਆ। ਸੋ ਉਮੀਦ ਹੈ ਕਿ ਵਲੌਗ ਵਧੀਆ ਲੱਗਿਆ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਇਦਾਂ ਦੇ ਵਲੌਗ ਦੇਖਦੇ ਰਹੋ। ਜੇ ਇਦਾਂ ਦੇ ਦੇਖਣੇ, ਕਿਸੇ ਹੋਰ ਨੂੰ ਦੇਖ ਲਓ। ਇਦਾਂ ਦੀ ਗਾਰਡਨ ਤੇ ਜ਼ਰੂਰ ਆਉਣਾ, ਆ ਕੇ ਦੇਖੋ। ਰੱਬ ਰਾਖਾ।